ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ੍ਹ ਨਾ ਯਾਰ ਚੰਦੂ ਮਾਜਰਾ ਸਾਹਿਬ ਦਾ ਬਿਆਨ ਆਇਆ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਜੀਆਂ ਦੀ ਜਿਹੜੀ NSA ਹੈ, ਉਹ ਵਧਾ ਦਿੱਤੀ ਗਈ 1 ਸਾਲ ਵਾਸਤੇ, ਤਾਂ ਸ਼੍ਰੋਮਣੀ ਅਕਾਲੀ ਦਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਉਹਨਾਂ ਦੀ ਰਿਹਾਈ ਵਾਸਤੇ ਸੰਘਰਸ਼ ਕਰੇਗਾ। ਇੱਕ ਨਾ ਮਿੱਤਰੋ, ਅੱਗੇ ਗੱਲ ਕਰਦੇ ਹਾਂ, ਜਦੋਂ ਨਾ ਕਹਿੰਦੇ ਪ੍ਰਤਾਪ ਸਿੰਘ ਕੈਰੋਂ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਤਾਂ ਉਹ ਦਿੱਲੀ ਨੂੰ ਜਾ ਰਹੇ ਸੀ ਤੇ ਉਹਨਾਂ ਦੇ ਨਾ ਗੱਡੀ ਦੇ ਅੱਗੇ ਸਾਹਾ ਆ ਗਿਆ। ਉਹ ਕਦੇ ਉੱਧਰ ਜਾਵੇ, ਉੱਧਰ ਜਾਵੇ, ਉੱਧਰ ਜਾਵੇ, ਕਹਿਣ ਤੋਂ ਭਾਵ ਡਰਾਈਵਰ ਨੇ ਬਹੁਤ ਬਚਾਇਆ, ਪਰ ਉਹ ਸਾਹਾ ਅਖੀਰ ਨੂੰ ਗੱਡੀ ਥੱਲੇ ਆ ਕੇ ਵਿਚਾਰਾ ਮਰ ਗਿਆ। ਜਦੋਂ ਕੈਰੋਂ ਸਾਹਿਬ ਬੜੇ ਤਜਰਬੇਕਾਰ ਸੀ, ਕਿਸਾਨ ਭਵਨ ਉਹਨਾਂ ਨੇ ਬਣਾਇਆ। ਡਰਾਈਵਰ ਕਹਿੰਦਾ, "ਜੀ, ਕੀ ਕਹਿਣਾ ਚਾਹੋਗੇ ਸਰ?" ਤਾਂ ਪ੍ਰਤਾਪ ਸਿੰਘ ਕੈਰੋਂ ਕਹਿੰਦੇ ਵੀ ਇਹ ਡਿਸੀਜਨ ਨਹੀਂ ਲੈ ਸਕਿਆ, ਫੈਸਲਾ ਨਹੀਂ ਲੈ ਸਕਿਆ ਕਿ ਮੈਂ ਕਿੱਧਰ ਨੂੰ ਜਾਵਾਂ। ਉਹ ਗੱਲ ਮਿੱਤਰੋ ਸ਼੍ਰੋਮਣੀ ਅਕਾਲੀ ਦਲ ਦੀ ਬਣਾਤੀ ਜਾਂ ਬਣ ਗਈ। ਤੁਸੀਂ ਇਹ ਵੇਖੋ ਯਾਰ, ਪਿੱਛੇ ਜਿਹੇ ਮਜੀਠੀਆ ਸਾਹਿਬ ਨੇ ਤੇ ਹੋਰ ਲੀਡਰਾਂ ਨੇ, ਅੰਮ੍ਰਿਤਪਾਲ, ਇਹਨੂੰ ਤੁੰਨੋ ਜੀ, ਇਹਨੂੰ ਅੰਦਰ ਦਿਓ ਜੀ, ਇਹਨੂੰ ਐਂ ਕਰੋ ਜੀ। ਚਲੋ ਜੀ, ਮਤਲਬ ਉਹ ਮਾੜਾ ਹੋ ਗਿਆ। ਉਹਨਾਂ ਨੇ NSA ਲਾਤਾ ਜੀ, ਅੰਦਰ ਦੇਤਾ। ਫੇਰ ਮਜੀਠੀਆ ਸਾਹਿਬ ਨੇ ਆਖਿਆ ਕਿ ਸਾਨੂੰ ਦਿਓ 15 ਦਿਨ, ਤੁਹਾਨੂੰ ਤੁੰਨ ਕੇ ਵਿਖਾਈਏ। ਅੰਮ੍ਰਿਤਪਾਲ ਨੂੰ ਅੰਦਰ ਦੇਤਾ ਬਈ। ਫੇਰ ਜਦੋਂ ਉਹ ਸਟਰੀਟ ਦੇ ਵਿੱਚ ਲੱਗਿਆ ਧਰਨਾ, ਉਹਨਾਂ ਦੇ ਮਾਤਾ ਪਿਤਾ ਨੇ ਲਾਇਆ ਵੀ ਸ਼ਾਇਦ ਇਹਨਾਂ ਦੀ ਨਾ ਵਧਾਇਆ ਜਾਵੇ NSA, ਪਿਛਲੇ ਸਾਲ ਇਲੈਕਸ਼ਨ ਤੋਂ ਪਹਿਲਾਂ, ਤੁਹਾਡੇ ਯਾਦ ਹੋਣਾ ਹੈ, ਜਨਵਰੀ ਫਰਵਰੀ 'ਚ। ਤਾਂ ਉੱਥੇ ਜਾ ਕੇ ਆ ਜੀ SGPC ਨੇ, ਅਕਾਲੀ ਦਲ ਦੇ ਲੀਡਰਾਂ ਨੇ, ਹੋਰ ਤੇਰੇ ਮੇਰੇ ਵਰਗਿਆਂ ਨੇ ਆ ਜਾ ਕੇ ਮੱਥੇ ਟੇਕੇ, ਕਿਉਂਕਿ SGPC ਤਾਂ ਖੈਰ ਇਹਨਾਂ ਦੇ ਮਗਰ ਲੱਗਣੀ ਸੀ ਵਿਚਾਰੀ। ਚਲੋ ਜੀ, ਉਹ ਵੀ ਹੋ ਗਿਆ, ਉਦੋਂ ਚੰਗਾ ਹੋ ਗਿਆ। ਪਹਿਲਾਂ ਮਾੜਾ, ਫੇਰ ਚੰਗਾ। ਫੇਰ ਜਦੋਂ ਉਹਨੇ ਇਲੈਕਸ਼ਨ ਲੜਨ ਦੀ ਐਲਾਨ ਕਰਤਾ ਅੰਮ੍ਰਿਤਪਾਲ ਦੇ ਪਰਿਵਾਰ ਨੇ, ਫੇਰ ਮਾੜਾ ਹੋ ਗਿਆ। ਤੇ ਫੇਰ ਯਾਰ ਹੁਣ ਤੁਸੀਂ ਇਹ ਸੋਚੋ, ਇੱਕ ਪਾਸੇ ਤਾਂ ਤੁਸੀਂ ਜਾ ਕੇ ਪੱਟੀ, ਤੁਸੀਂ ਜਾ ਕੇ ਤਰਨ ਤਾਰਨ, ਤੁਸੀਂ ਜਾ ਕੇ ਖਡੂਰ ਸਾਹਿਬ ਇਹ ਆਖਿਆ ਕਿ ਅੰਮ੍ਰਿਤਪਾਲ ਬਈ ਏਜੰਸੀਆਂ ਦਾ ਬੰਦਾ ਹੈ। ਪਹਿਲਾਂ ਵੀ ਅੰਮ੍ਰਿਤਪਾਲ, ਫੇਰ ਭਾਈ ਅੰਮ੍ਰਿਤਪਾਲ ਬਣ ਗਿਆ, ਫੇਰ ਉਹ ਮਾੜਾ ਹੋ ਗਿਆ, ਫੇਰ ਅੰਮ੍ਰਿਤਪਾਲ ਬਣ ਗਿਆ। ਤੇ ਫੇਰ ਹੁਣ ਫੇਰ ਕੱਲ੍ਹ ਕੀ ਕਹਿੰਦੇ ਆ? ਕਹਿੰਦੇ ਭਾਈ ਅੰਮ੍ਰਿਤਪਾਲ। ਇਹ ਸਹੇ ਵਾਲੀ ਗੱਲ ਬਣ ਗਈ ਮਿੱਤਰੋ, ਅਖੇ ਨਾ ਸੁੱਤੀ ਤੇ ਨਾ ਕੱਤਿਆ, ਉਹ ਗੱਲ ਬਣ ਗਈ।
ਕਿਉਂਕਿ ਇਹਦੇ ਵਿੱਚੋਂ ਕੀ ਹੈ ਸੱਜਣੋ, ਤਜਰਬੇ ਦੀ ਘਾਟ ਹੈ। ਜਿਹੜੇ ਕੋਈ ਪੰਜ ਸੱਤ ਕੁ ਹੈਗੇ ਨਾ ਚਿੱਟ ਕਾਪੜੀਏ ਲੀਡਰ, ਉਹ ਐਂ ਆਖਦੇ ਆ, ਬਈ ਮੈਂ ਤਾਂ ਐਂ ਬੋਲੂੰਗਾ, ਜੇ ਨਹੀਂ ਬੋਲਣਾ ਤਾਂ ਮੈਂ ਚੱਲਿਆ ਘਰ ਨੂੰ। ਉਹ ਫਿਰ ਪ੍ਰਧਾਨ ਸਾਹਿਬ ਵਿਚਾਰੇ ਆਖਦੇ ਆ, ਬੋਲ ਲਾ ਬਈ। ਫਿਰ ਉਹ ਲਿਖ ਕੇ ਦਿੰਦੇ ਆ ਵੀ ਸਾਡੇ ਜੇ ਰੈਲੀ ਤੇ ਆਉਣਾ ਹੈ ਤਾਂ ਤੁਹਾਨੂੰ ਐਂ ਬੋਲਣਾ ਪਊਗਾ। ਹੈਂ, ਤਾਂ ਵਿਚਾਰੇ ਪ੍ਰਧਾਨ ਸਾਹਿਬ ਇਕੱਲੇ ਰਹਿ ਗਏ। ਉਹ ਆਂਹਦੇ ਆ, ਬਈ ਬੋਲ ਲਾਂਗੇ, ਐਂ ਹੀ ਬੋਲਾਂਗੇ। ਹੁਣ ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਹੈ, ਬਲਵਿੰਦਰ ਸਿੰਘ ਭੂੰਦੜ ਸਾਹਿਬ ਹੈ, ਦਲਜੀਤ ਸਿੰਘ ਚੀਮਾ ਸਾਹਿਬ ਹੈ, ਸੀਨੀਅਰਸ਼ਿਪ ਹੈ ਜਿਹੜੀ ਕੋਰ ਕਮੇਟੀ ਦੇ ਮੈਂਬਰ ਹੈ, ਕਿਉਂਕਿ ਅਕਸਰ ਤਾਂ ਕੋਰ ਕਮੇਟੀ ਦੇ ਵਿੱਚ ਗੱਲ ਵਿਚਾਰੀ ਗਈ ਹੋਣੀ ਹੈ ਨਾ, ਤੇ ਕੋਰ ਕਮੇਟੀ ਦੇ ਮੈਂਬਰ ਹੈ ਚੰਦੂਮਾਜਰਾ ਸਾਹਿਬ, ਉਹ ਕਹਿੰਦੇ ਵੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀਆਂ ਨੂੰ ਰਿਹਾਅ ਕਰਵਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਸੰਘਰਸ਼ ਕਰੂਗਾ। ਗੱਲ ਵੇਖ ਲਓ ਮਿੱਤਰੋ, ਕਿੱਥੇ ਸੀ ਤੇ ਕਿੱਥੇ ਆ ਖੜ੍ਹੀ। ਇੱਕ ਬਿਨਾਂ ਤਜਰਬੇ ਤੋਂ, ਇੱਕ ਬਿਨਾਂ ਪਾਏਦਾਰ ਰਾਏ ਕਰਕੇ ਕਿੱਥੇ ਤਾਂ ਪਾਰਟੀਆਂ ਨੇ ਚੱਲਣਾ ਯਾਰ, ਵੀ ਤੁਸੀਂ ਗੱਡਵਾਂ ਮੋਰਚਾ ਲਾ ਦਿਓ ਪਹਿਲਾਂ ਤਾਂ। ਅੱਛਾ, ਜਦੋਂ ਚੱਬੇ ਹੋਇਆ ਨਾ ਸਰਬੱਤ ਖਾਲਸਾ, ਇਹ ਕਹਿੰਦੇ ਜੀ ਇਹ ਤਾਂ ਕਾਤਲਾਂ ਦੀ ਟੀਮ ਹੈ, ਕਿਉਂਕਿ ਸੁਮੇਧ ਸੈਣੀ ਵਰਗਿਆਂ ਦਾ ਹੱਥ ਸੀ। 2016 ਦੀ ਗੱਲ ਹੈ। ਤੇ ਜਦੋਂ ਸੈਣੀ ਵਰਗੇ ਸਾਰੇ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਖਾ ਲਿਆ, ਇਜ਼ਹਾਰ ਆਲਮ ਵਰਗਿਆਂ ਨੇ ਪਤਾ ਨਹੀਂ ਕਿੰਨੇ ਨੌਜਵਾਨ ਚੁਗ ਚੁਗ ਕੇ ਮਾਰਤੇ ਪੰਜਾਬ ਦੇ, ਤੇ ਉਹਨਾਂ ਪਿੱਛੇ ਲੱਗ ਕੇ ਬਿਆਨਬਾਜ਼ੀ ਕੀਤੀ। ਤੇ ਜਦੋਂ ਅੱਛਾ ਉਹਨਾਂ ਨੂੰ ਕਿਹਾ ਕਿ ਕਾਤਲ, ਤੇ ਪਹਿਲਾਂ ਕਾਤਲ ਕਿਹਾ ਤੇ ਮਗਰੋਂ ਕਹਿੰਦੇ ਜੀ ਇਹ ਬੰਦੀ ਸਿੰਘ ਹੈ। ਰਾਜੋਆਣਾ ਦੀ ਭੈਣ ਨੂੰ ਇਲੈਕਸ਼ਨ ਲੜਾਤਾ। ਹੱਸੋਗੇ ਤੁਸੀਂ ਵੀ, ਕਮੈਂਟ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।